ਪੰਜਾਬ ਮੋਡੀਫਾਈ ਤੇ ਖੜੇ ਆ ਭਰਾਵੋ। ਇੱਥੇ ਮੁੰਡੇ ਭਿੰਦਰ ਤੇ ਅਮਰੀਕ ਪੇਂਟਰ ਦੀ ਦੁਕਾਨ ਤੇ ਖੜੇ ਆ ਮੌੜ ਮੰਡੀ। ਤੁਹਾਨੂੰ ਪਤਾ ਹੈ ਮੌੜ ਮੰਡੀ ਆਪਣਾ ਕਾਰੋਬਾਰ ਵੀ ਹੈਗਾਗਾ। ਇਹ ਮੁੰਡੇ ਤੋਂ ਆਪਾਂ ਵੀ ਕੰਮ ਧੰਦਾ ਕਰਾਉਂਦੇ ਰਹਿੰਦੇ ਆ। ਆਹ ਤਾਂ ਟਰੈਕਟਰ ਸਾਡਾ ਹੈਗਾ ਭਰਾਵੋ, ਤੇ ਇਹਦੇ ਕੋਲੇ, ਭਿੰਦਰ ਕੋਲੇ ਤੇ ਅਮਰੀਕ ਕੋਲੇ ਇਹੋ ਜਿਹੇ ਬੈਂਪਰ ਤੇ ਹਰਿਆਣੇ ਵਾਲੀਆਂ ਛਾਤਰੀਆਂ, ਬਹੁਤ ਹੀ ਮਜ਼ਬੂਤ ਛਾਤਰੀਆਂ ਤੇ ਬਹੁਤ ਹੈਵੀ ਬੈਂਪਰ। ਇਹ ਐ ਮੰਨ ਲਓ ਵੀ ਇੱਕ ਇੱਕ ਤਾਂ ਅਸੀਂ ਟਰੈਕਟਰ ਤੋਂ ਲਾ ਕੇ ਦਿੱਤੇ ਆ, ਤੇ ਇਹਦੇ ਕੋਲੇ ਪੰਜ ਹੋਰ ਪਏ ਆ।
ਹਾਂਜੀ।
ਪੰਜ ਇਹਦੇ ਸਨੇ ਛੇ ਹੋ ਗਏ।
ਪੰਜ ਪੰਜ ਹੋਰ ਪਏ ਆ ਜੀ। ਹਾਂਜੀ, ਇਹਦੇ ਨਾਲ ਛੇ ਹੋ ਗਏ।
ਛੇ ਹੋ ਗਏ ਇਹਦੇ ਸਨੇ, ਹਨਾ? ਬਹੁਤ ਕਿੰਨਾ weight ਕਿੰਨਾ ਹੋਊਗਾ ਅਮਰੀਕਾ ਦਾ?
ਕਿੰਨਾ ਹੋਊਗਾ?
ਡੇਢ ਕੁਇੰਟਲ ਜੀ।
ਡੇਢ ਕੁਆਟਲ ਜੀ।
ਡੇਢ ਕੁਇੰਟਲ, ਡੇਢ ਕੁਇੰਟਲ ਹਨਾ।
ਹਾਂਜੀ।
ਬਹੁਤ ਹੈਵੀ ਬੈਂਪਰ ਆ ਭਰਾਵੋ, ਡੇਢ ਡੇਢ ਕੁਇੰਟਲ ਦੇ। ਐ ਮੰਨ ਲਓ ਵੀ ਵਾਜਬ ਰੇਟ ਹੀ ਦੇ ਦੇਣਗੇ ਮੁੰਡੇ। ਕਹਿੰਦੇ ਜੇ ਕਿਸੇ ਭਰਾਵਾਂ ਨੇ ਲੈਣੇ ਹੋਣ ਤਾਂ ਅਸੀਂ ਤਾਂ ਇਹਨਾਂ ਤੋਂ ਨਵੇਂ ਲਵਾ ਲੈਂਦੇ ਹੁੰਦੇ ਆ, ਕਿਉਂ ਆਪਣੇ ਕਿੰਨੀ ਘੱਟ ਪਸੰਦ ਕਰਦੇ ਆ। ਇੱਕ ਬੈਂਪਰ ਤਾਂ ਮੈਂ ਲਾਇਆ ਤੇ ਬਾਕੀ ਹੋਰ ਹੋਰ ਲੋਕ ਆਮ ਹੀ ਲਾਉਂਦੇ ਰਹਿੰਦੇ ਆ, ਕਿਹੜੇ ਵਪਾਰੀ ਇਧਰੋਂ ਲਾ ਕੇ ਜਾ ਵੜਦੇ ਆ। ਤੇ ਬਹੁਤ ਭਾਰੀ ਬੈਂਪਰ ਆ ਡੇਢ ਕੁਇੰਟਲ ਦੇ, ਸਵਰਾਜ ਦੇ ਆ ਤੇ ਜੌਂਡੀਅਰ ਦੇ ਇਹਨਾਂ ਕੋਲੇ। ਤੇ ਆਹ ਦੇਖੋ ਭਰਾਵੋ, ਇਹੋ ਜਿਹੀਆਂ ਛਾਤਰੀਆਂ, ਛਾਤਰੀਆਂ ਕਿੰਨੀਆਂ ਇਹੋ ਜਿਹੀਆਂ ਛਾਤਰੀਆਂ?
ਤਿੰਨ ਪਈਆਂ, ਤਿੰਨ ਪਈਆਂ ਜੀ।
ਤਿੰਨ ਪਈਆਂ ਜੀ, ਤਿੰਨ।
ਤਿੰਨ ਪਈਆਂ, ਠੀਕ ਆ।
ਤਿੰਨ।
ਤੇ ਐ ਮੰਨ ਲਓ ਤਿੰਨ ਇਹਨਾਂ ਕੋਲੇ ਛਾਤਰੀਆਂ ਪਈਆਂ, ਪੂਰੀਆਂ ਮਜ਼ਬੂਤ ਹੈਵੀ, ਪੂਰੀਆਂ ਜਿਸਤੀ ਚ ਪਾਈਪਾਂ ਵਾਲੀਆਂ ਛਾਤਰੀਆਂ। ਤੇ ਬੈਂਪਰ ਖਰੀਦਣ ਲਈ ਇਹਨਾਂ ਨਾਲ ਸੰਪਰਕ ਕਰੋ। ਅਮਰੀਕ, ਕਿੰਨਾ ਨੰਬਰ ਆ?
ਅੱਸੀ ਪੰਜ ਸੌ ਪੰਤਾਲੀ ਜੀ, ਤਰੇਹਠ ਇੱਕ ਸੌ ਉਣਾਹਠ ਜੀ।
ਇੱਕ ਸੌ ਉਣਾਹਠ।
ਅੱਸੀ ਪੰਜ ਸੌ ਪੰਤਾਲੀ ਤਰੇਹਠ ਇੱਕ ਸੌ ਉਨਾਹਠ। ਆ ਦੇਖੋ, ਅਮਰੀਕ ਦਾ ਨੰਬਰ ਨੋਟ ਕਰ ਲਓ। ਭਿੰਦਰ ਭਗਤ ਦਾ ਨੰਬਰ ਬੋਲੀ।
ਨੜਿਨਵੇਂ ਇੱਕ ਸੌ ਤਰਤਾਲੀ ਜੀ, ਉਨਾਸੀ ਦੋ ਤਰਵੰਜਾ।
ਉਨਾਸੀ ਦੋ ਸੌ ਤਰਵੰਜਾ, ਉਹ ਸਾਹਮਣੇ ਦਿੱਤਾ ਵੀ ਹੋਇਆ ਹੈਗਾ। ਮੌੜ ਮੰਡੀ ਨੇੜੇ। ਲੋਕੇਸ਼ਨ ਕੀ ਹੈ ਆਪਣੀ? ਆਪਣੇ ਟਰੱਕ ਯੂਨੀਅਨ ਨਹੀਂ ਕਹਿ ਸਕਦੇ ਨਾ?
ਹਾਂਜੀ ਹਾਂਜੀ।
ਟਰੱਕ ਯੂਨੀਅਨ ਜੀ, ਪੈਲਸ ਆ ਜਾਂ ਮਿਲਨ ਪੈਲਸ ਜੀ।
ਬਸ ਟਰੱਕ ਮਿਲਨ ਪੈਲਸ ਦੇ ਨੇੜੇ। ਹਾਂ, ਇਹਨਾਂ ਨਾਲ ਸੰਪਰਕ ਕਰ ਲਓ। ਕਿਹੜੇ ਭਰਾਵਾਂ ਨੇ ਲੈਣੇ ਹੋਣ ਉਹੀ ਸੰਪਰਕ ਕਰਿਓ ਭਰਾਵੋ, ਹੋਰ ਭਰਾ ਸੰਪਰਕ ਨਾ ਕਰਿਓ। ਇਹ ਕਹਿੰਦੇ ਅਸੀਂ ਤੋਲ ਕੇ ਵੀ ਦੇ ਦਿਆਂਗੇ ਤੇ ਊਂ ਵੀ ਦੇ ਦਿਆਂਗੇ। ਇਹਨਾਂ ਨਾਲ ਅਸਲ ਤਾਂ ਇਸ ਦੁਕਾਨ ਤੇ ਆ ਕੇ ਸੰਪਰਕ ਹੀ ਕਰ ਲਿਓ ਤੇ ਜਰੂਰ ਇਹਨਾਂ ਨਾਲ ਸੰਪਰਕ ਕਰ ਲਿਓ ਭਿੰਦਰ ਤੇ ਅਮਰੀਕ ਨਾਲ।